ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕੁਰ ਦਾਸ ਜੀ ਆਏ। ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕੁਰ ਦਾਸ ਜੀ ਆਏ। ਮੈਨੂੰ ਕਹਿਣ ਲੱਗੇ ਪੀ ਲੈ, ਮੈਨੂੰ ਕਹਿਣ ਲੱਗੇ ਪੀ ਲੈ, ਕਮੰਡਲੀ ਚ ਓਮ ਦਾ ਜਲ ਲੈ ਆਏ। ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕੁਰ ਦਾਸ ਜੀ ਆਏ। ਮੈਨੂੰ ਕਹਿਣ ਲੱਗੇ ਸਾਡੀ ਗੱਦੀ ਪਨਪ ਦੇਵ ਤੋਂ ਚੱਲੀ। ਫਿਰ ਪਰਮਹੰਸ ਜਵਾਲਾ ਸਿੰਘ ਨੰਦਾ ਚੌਰ ਓਮ ਜੀ ਨੇ ਮੱਲੀ। ਉਹਨੇ ਆਪਣੇ ਵਿੱਚੋਂ ਮੈਨੂੰ, ਉਹਨੇ ਆਪਣੇ ਵਿੱਚੋਂ ਮੈਨੂੰ ਨੀ ਸਖੀਓ ਸਭ ਦੇ ਦੀਦਾਰ ਕਰਾਏ। ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕੁਰ ਦਾਸ ਜੀ ਆਏ। ਲੈ ਗਏ ਉਸ ਜਗ੍ਹਾ ਜਿੱਥੇ ਬਿਨਾਂ ਤੇਲ ਤੋਂ ਦੀਵੇ ਜਗਦੇ। ਥੋੜਾ ਹੋਰ ਅੱਗੇ ਲੈ ਗਏ, ਉੱਥੇ ਅਨਹਦ ਨਾਦ ਸੀ ਵੱਜਦੇ। ਉੱਥੇ ਸ਼ਰਦਾ ਰਾਮ ਬੈਠੇ, ਉੱਥੇ ਸ਼ਰਦਾ ਰਾਮ ਬੈਠੇ, ਗੁਣ ਹਰ ਨਾਮ ਦਾਸ ਦੇ ਗਾਏ।
ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕਰ ਦਾਸ ਜੀ ਆਏ। ਛੱਡ ਨੌ ਦਰਵਾਜ਼ਿਆਂ ਨੂੰ ਮੈਨੂੰ ਦਸਵੇਂ ਵਿੱਚ ਲੈ ਆਏ। ਉੱਥੇ ਹਰ ਹਰ ਸੋਹੰਗ ਦੀ ਆਵਾਜ਼ ਇੱਕੋ ਹੀ ਆਵੇ। ਪ੍ਰਕਾਸ਼ ਹੋਇਆ ਉੱਥੇ, ਪ੍ਰਕਾਸ਼ ਹੋਇਆ ਉੱਥੇ, ਨਜ਼ਾਰੇ ਮੈਨੂੰ ਅਜਬ ਦਿਖਾਏ। ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕਰ ਦਾਸ ਜੀ ਆਏ। ਵਿਜੇ ਹੱਸਦੀ ਉਸ ਵੇਲੇ ਮੈਂ ਕੀਤੀ ਏ ਫਰਿਆਦ ਸੀ। ਉਹਦੀ ਜੋਤ ਨਾਲ ਜੋਤ ਮਿਲਾ ਦਿਓ, ਉਹ ਵੀ ਕਰਦਾ ਤੁਹਾਨੂੰ ਯਾਦ ਜੀ। ਉਹਦੇ ਵੀ ਜਗਾ ਦਿਓ ਜੀ, ਉਹਦੇ ਵੀ ਜਗਾ ਦਿਓ ਜੀ, ਜਿੱਦਾਂ ਤੁਸੀਂ ਮੇਰੇ ਭਾਗ ਜਗਾਏ। ਰਾਤ ਸੁਪਨੇ ਵਿੱਚ ਮੇਰੇ ਨੀ ਸੰਤ ਰਿਸ਼ੀ ਠਾਕਰ ਦਾਸ ਜੀ ਆਏ। ਰਾਤ ਸੁਪਨੇ ਵਿੱਚ ਮੇਰੇ ਨੀ ਸਤਿਗੁਰ ਠਾਕਰ ਦਾਸ ਜੀ ਆਏ।
ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰੂ ਨਮੋ। ਆਦਿ ਗੁਰੂ ਨਮੋ, ਜੁਗਾਦਿ ਗੁਰੂ ਨਮੋ, ਸਤਿਗੁਰੂ ਨਮੋ, ਸ੍ਰੀ ਗੁਰਦੇਵ ਨਮੋ। ਟੋਡੀ ਮਹੱਲਾ ਪੰਜਵਾਂ। ਸਤਿਗੁਰੂ ਆਏ ਸ਼ਰਨ ਤੁਮਾਰੀ, ਮਿਲੈ ਸੁਖ ਨਾਮ ਹਰਿ ਸੋਭਾ, ਚਿੰਤਾ ਲਾਹੁ ਹਮਾਰੀ। ਰਹਾਉ। ਹਰਿ ਨ ਸੂਝੈ ਦੂਜੀ ਠਾਰ, ਹਾਰ ਪਿਓ ਤਉ ਦੁਆਰੀ। ਲੇਖਾ ਛੋਡ ਲੇਖੇ ਛੁਟੇ, ਹਮ ਨਿਰਗੁਣ ਉਬਾਰੀ। ਸਤਿਗੁਰ ਸੰਤ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਸੇ ਕਰੋ ਰਾਖਿਓ ਉਬਾਰੀ। ਤੂੰ ਠਾਕੁਰ ਤੁਮ ਪਹਿਰੇਦਾਰ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਪਰਮ ਤੇਰੇ ਤੁਮ ਜੀਅ ਕਾ ਸੁਖ ਨ ਹੋਇ ਕੌਣ ਜਾਣੈ ਤੁਮਰਾ ਅੰਤ।
ਊਚੇ ਤੇ ਉੱਚਾ ਭਗਵੰਤ ਸਰਬ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਅੱਗੇ ਅਰਦਾਸ ਹਮਾਰੀ। ਜੋ ਬਨ ਸਭ ਤੇਰਾ, ਕਹੋ ਨਾਨਕ ਸਭ ਤੇਰੀ ਉਪਜੈ, ਕੋ ਨਾਮ ਮੇਰਾ। ਸੁਖ ਦਾਤਾ ਭਇ ਭੰਜਨ ਉਤਸ਼ਾਹ ਕੇ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾ ਕਾਰਜ ਆਵੇ ਰਾਸ। ਦੀਨਾ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਲਾਗੇ, ਜਾ ਕੀ ਪ੍ਰਭ ਆਗੈ ਅਰਦਾਸ। ਹਮ ਸਰ ਦੀਨ ਦਿਆਲ ਨ ਤੁਮ ਸਰ ਆਪ ਪਤੀਆਰ ਕੈ ਕੀਜੈ ਬਚਨ ਤੋਰ ਮੋਰ ਮਨ ਮਾਨੇ ਜਨ ਕੋ ਕੀਜੈ ਹਮ ਬਾਬਾ ਦਿਆਲ ਦਇਆ ਕਰਨੇ। ਕਾਰਨ ਕਵਨ ਬੋਲ ਬਹੁਤ ਜਨ ਬਿਸਰੇ ਤੁਮਾਰੋ ਜਨ ਤੁਮਾਰੋ ਲੇਖ ਅਰਦਾਸ ਆਸ ਲਖ ਗੁਰੂ ਜਨ ਕਾ ਦਰਸ਼ਨ ਕਰਦੇ। ਧੰਨ ਧੰਨ ਅਕਾਲ ਪੁਰਖ ਅੰਤਰਯਾਮੀ ਜੋਤੀ ਸਰੂਪ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਨਾਨਕ ਦੇਵ ਜੀ ਮਹਾਰਾਜ, ਪਰਮਹੰਸ ਬਾਬਾ ਠਾਕੁਰ ਜੀ ਮਹਾਰਾਜ, ਬਾਪੂ ਜਵਾਲਾ ਸਿੰਘ ਜੀ ਮਹਾਰਾਜ, ਬਾਪੂ ਓਮ ਜੀ ਮਹਾਰਾਜ, ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਾਗਦੀ ਜੋਤ ਜਗ ਸੋਹਣੀ ਬਾਪੂ ਸ਼ਰਧਾ ਰਾਮ ਜੀ ਮਹਾਰਾਜ, ਧੰਨ ਧੰਨ ਗੁਰੂ ਪਾਤਸ਼ਾਹ ਸ਼੍ਰੀ ਠਾਕੁਰ ਦਾਸ ਜੀ ਮਹਾਰਾਜ, ਬਾਬਾ ਭੋਲਾ ਰਾਮ ਜੀ ਮਹਾਰਾਜ, ਸਵਾਮੀ ਸਾਹਿਬ ਰਾਮ ਜੀ ਮਹਾਰਾਜ, ਸਵਾਮੀ ਧਰਮਦਾਸ ਜੀ ਮਹਾਰਾਜ, ਸਵਾਮੀ ਗੁਰਦਾਸ ਰਾਮ ਜੀ ਮਹਾਰਾਜ, ਪਰਮਦਾਸ ਜੀ ਮਹਾਰਾਜ, ਹਰਪਾਨ ਜੀ ਮਹਾਰਾਜ, ਸੱਚੇ ਸ੍ਰੀ ਗੁਰਦੇਵ ਸਵਾਮੀ ਹਰਿਦਾਸ ਜੀ ਮਹਾਰਾਜ, ਸੰਤ ਗੋਬਿੰਦ ਦਾਸ ਜੀ ਮਹਾਰਾਜ, ਸੰਤ ਦਰਸ਼ਨ ਜੀ ਮਹਾਰਾਜ, ਸੰਤ ਬਾਲਕ ਦਾਸ ਜੀ ਮਹਾਰਾਜ, ਧੰਨ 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 ਸੰਤ ਰਾਮਦਾਸ ਜੀ ਮਹਾਰਾਜ, ਮੇਰੇ ਕਿਰਪਾ ਨਾਲ ਗੁਰੂ ਪਾਤਸ਼ਾਹ ਧੰਨ ਧੰਨ ਸ਼੍ਰੀ ਠਾਕੁਰ ਦਾਸ ਮਹਾਰਾਜ ਜੀ, ਆਪ ਜੀ ਦੇ ਚਰਨਾਂ ਚ ਅਰਦਾਸ ਬੇਨਤੀ ਗੁਰੂ ਜੀ, ਆਪ ਜੀ ਦੇ ਪਰਮ ਸੇਵਕ ਬਾਬਾ ਭੋਲਾ ਰਾਮ ਜੀ ਦੇ ਸਥਾਨ ਤੇ ਸਤਿਗੁਰੂ ਪਾਤਸ਼ਾਹ ਆਪ ਜੀ ਦਾ ਆਸਰਾ ਦਿੱਤਾ। ਸਤਿਗੁਰੂ ਪਾਤਸ਼ਾਹ ਆਪ ਜੀ ਦੇ ਪਰਿਵਾਰ ਨੇ, ਬੱਚਿਆਂ ਨੇ ਰਲ ਮਿਲ ਕੇ ਸਤਿਗੁਰੂ ਪਾਤਸ਼ਾਹ ਜੀ ਗੁੰਬਦ ਨੂੰ ਟੁਕੜੀ ਲਾਉਣ ਦੀ ਸੇਵਾ ਆਰੰਭ ਕੀਤੀ ਸੀ। ਆਪ ਜੀ ਦਾ ਕੋਟਨ ਕੋਟ ਸ਼ੁਕਰ ਧੰਨਵਾਦ ਹੈ। ਗੁੰਬਦ ਦੀ ਸਾਕਾਰ ਸੇਵਾ ਮੁਕੰਮਲ ਹੋਈ ਹੈ, ਪਰ ਆਪ ਜੀ ਦੇ ਛੱਤਰ ਚੜ੍ਹਾਏ ਗਏ ਹਨ। ਗਰੀਬ ਦਾ ਕਿਰਪਾ ਕਰੋ, ਪ੍ਰਵਾਨ ਕਰਨੀ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਸਤਿਗੁਰੂ ਪਾਤਸ਼ਾਹ ਆਪ ਜੀ ਦੇ ਛਕਣ ਵਾਸਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ, ਗਰੀਬ ਨਿਵਾਜ ਕਿਰਪਾ ਕਰੋ। ਭੋਗ ਲਗਾਓ, ਭੋਗ ਲੱਗਿਆ, ਸੀਤ ਪ੍ਰਸਾਦ ਸੰਗਤ ਨੂੰ ਵਰਤਾਉਣ ਦੀ ਆਗਿਆ ਬਖਸ਼ਣੀ, ਜੋ ਜੋ ਛਕੇ ਸੋ ਸਵਾਸ ਸਵਾਸ ਆਪ ਜੀ ਦਾ ਨਾਮ ਜਪੇ। ਸੇਵਾ ਕਰਨ ਵਾਲਿਆਂ ਨੂੰ, ਕਰਾਉਣ ਵਾਲਿਆਂ ਨੂੰ, ਸਾਰੀਆਂ ਸੰਗਤਾਂ ਦੇ ਉੱਤੇ ਮਿਹਰ ਦਾ ਹੱਥ ਰੱਖਣਾ, ਏਕਤਾ, ਇਤਫਾਕ, ਚੜ੍ਹਦੀ ਕਲਾ, ਤੰਦਰੁਸਤੀ, ਕਾਰੋਬਾਰ ਤਰੱਕੀਆਂ ਬਖਸ਼ਣੀਆਂ, ਸਾਧੂ ਕਾ ਸੰਗ ਬਖਸ਼ਣਾ, ਨਾਮ ਕਾ ਰੰਗ, ਭਜਨ ਕਾ ਪ੍ਰਤਾਪ, ਦੁੱਖਾਂ ਕਲੇਸ਼ਾਂ ਕਾ ਨਾਸ਼ ਕਰਨਾ, ਸਹੀ ਸੰਤ ਮਿਲਣੇ ਜਿਨ੍ਹਾਂ ਮਿਲਿਆਂ ਤੇ ਆਪ ਦਾ ਨਾਮ ਚਿੱਤ ਆਵੇ। ਜੈ ਜੈਕਾਰ ਨਾਨਕ ਗੁਰੂ ਗੋਬਿੰਦ ਸਿੰਘ ਗੁਰਦਾਸ ਰਿਸ਼ੀ ਠਾਕੁਰ ਦਾਸ ਮਹਾਰਾਜ ਆਪ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ। ਤੇਰੇ ਭਾਣੇ
ਸਰਬੱਤ ਕਾ ਹੀ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
RISHI THAKUR DASS MAHARAJ ਕੀ ਜੈ।
ਜੋ ਬੋਲੇ ਸੋ ਨਿਰਭੈ ਬਾਬਾ
ਭੋਲਾ ਰਾਮ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓਮ ਬਾਪੂ ਨੰਦਾ ਚਰ ਵਾਲਿਓ ਆਪ ਕੀ ਸਦਾ ਹੋਏ।
ਲਗਾਓ ਤੇ ਜਿਹੜਾ ਕੱਚਾ ਪੀਲਾ ਮਾੜਾ ਮੋਟਾ ਰਹਿ ਗਿਆ, ਉਹ ਕੱਲ੍ਹ ਨੂੰ ਕਰਾ ਦੇ। ਵੇਲਾ ਹੁੰਦਾ, ਨਵਾਂ ਸਾਲ ਹੈ, ਸੰਗਤ ਦਾ ਕਰੋ ਵਰਤਾਓ ਇਹਨਾਂ ਨੂੰ।
ਕਾਵਾਂ ਨੂੰ ਪਾ ਦੇ ਪਹਿਲਾਂ।
ਉਹ ਤੇ ਜਾਨਵਰਾਂ ਨੂੰ ਭਾਪ।